Pind Punjabi Channel ਵੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਸੋ ਦੋਸਤੋ, ਗੱਲ ਕਰੀਏ ਆਪਾਂ ਇਸ ਵਕਤ ਮੌਜੂਦ ਹਾਂ ਜੀ ਹਲਕਾ Payal ਦੇ ਮਸ਼ਹੂਰ ਪਿੰਡ ਰੌਣੀ ਵਿਖੇ। ਗੱਲ ਕਰੀਏ ਆਪਾਂ ਗ੍ਰਾਮ ਸਭਾ ਦੇ ਇਜਲਾਸ ਦੀ, ਗ੍ਰਾਮ ਸਭਾ ਦੀ ਮੀਟਿੰਗ ਦੀ। ਇਸ ਪਿੰਡ ਨੇ ਇੱਕ ਬਹੁਤ ਹੀ ਵੱਡਾ ਜਿਹੜਾ ਉਪਰਾਲਾ ਕਰਦੇ ਹੋਏ ਹਲਕੇ ਦੇ ਵਿੱਚ ਇੱਕ ਵੱਡਾ ਉਦਮ ਕੀਤਾ, ਜਿਨ੍ਹਾਂ ਨੇ ਗੱਲ ਕਰੀਏ ਆਪਾਂ ਮੌਜੂਦਾ ਪੰਚਾਇਤ ਨੇ ਵੋਟਾਂ ਤੋਂ ਸਿਰਫ ਤਿੰਨ ਮਹੀਨੇ ਬਾਅਦ ਹੀ ਜਿਹੜੀ ਗ੍ਰਾਮ ਸਭਾ ਦੀ ਜਿਹੜੀ ਮੀਟਿੰਗ ਸੀ, ਜਿਹੜੀ ਹੁੰਦੀ ਆ ਆਮ ਤੌਰ ਦੇ ਉੱਤੇ, ਜਿਹੜੀ ਹਰ ਇੱਕ ਪੰਚਾਇਤ ਨੂੰ ਸਾਲ ਦੇ ਵਿੱਚ ਦੋ ਮੀਟਿੰਗਾਂ ਜ਼ਰੂਰੀ ਹੁੰਦੀ ਨੇ, ਉਹ ਮੀਟਿੰਗ ਅੱਜ ਇਹਨਾਂ ਨੇ ਸਾਰੀ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੀ ਹਾਜ਼ਰੀ ਦੇ ਵਿੱਚ ਕੀਤੀ ਆ। ਗੱਲ ਕਰੀਏ ਅੱਜ ਅਸੀਂ ਇਸ ਮੀਟਿੰਗ ਦੇ ਵਿੱਚ ਹਾਜ਼ਰ ਰਹੇ ਹਾਂ ਸਵੇਰ ਤੋਂ ਲੈ ਕੇ। ਇਹ ਮੈਨੂੰ ਇਹਨਾਂ ਦੀ ਸਾਰਿਆਂ ਨਾਲੋਂ ਵੱਧ ਜਿਹੜੀ ਵਧੀਆ ਜਿਹੜੀ ਗੱਲ ਲੱਗੀ ਆ ਇਸ ਪੰਚਾਇਤ ਦੀ, ਉਹ ਇਹ ਲੱਗੀ ਆ ਕਿ ਇਸ ਪੰਚਾਇਤ ਨੇ ਜਿਹੜੀ ਗੱਲ ਕੀਤੀ ਆ ਸਮੂਹ ਪੰਚਾਇਤ ਦੀ, ਕਿਉਂਕਿ ਜਿੰਨੇ ਵੀ ਪਿੰਡ ਦੇ ਵਿੱਚ ਬਾਕੀ ਦੇ ਜਿਹੜੇ ਪੰਚ ਨੇ, ਉਹਨਾਂ ਨੇ ਇਸ ਪੰਚਾਇਤ ਨੂੰ ਸਰਪੰਚ ਸਾਹਿਬ ਨੇ ਬਕਾਇਦਾ ਪੂਰਨ ਤੌਰ ਤੇ ਅਧਿਕਾਰ ਦਿੱਤੇ ਨੇ। ਤੁਸੀਂ ਦੇਖਿਆ ਹੋਊਗਾ ਆਮ ਪਿੰਡਾਂ ਦੇ ਵਿੱਚ ਜਿਹੜੀ ਵੀ ਪੰਚਾਇਤ ਜਾਂ ਜਿਹੜੀ ਜਿਹੜੀ ਪੰਚਾਇਤ ਦੇ ਉੱਪਰ ਸਰਕਾਰ ਹੁੰਦੀ ਆ, ਲਗਭਗ ਜਿਹੜੇ ਉਹਨਾਂ ਦੇ ਪੰਚ ਨੇ ਉਹੀ ਲਗਭਗ ਪੰਜ ਸਾਲ ਇਨਵੋਲਵ ਰਹਿੰਦੇ ਨੇ। ਬਾਕੀ ਜਿਹੜੇ ਪੰਚ ਵਿਚਾਰੇ ਹੁੰਦੇ ਨੇ ਉਹ ਸਾਰੇ ਪੰਜ ਸਾਲ ਘਰੇ ਬੈਠੇ ਰਹਿੰਦੇ ਨੇ, ਉਹਨਾਂ ਨੂੰ ਅਹਿਸਾਸ ਹੀ ਨਹੀਂ ਹੁੰਦਾ ਕਿ ਅਸੀਂ ਵੀ ਪੰਚ ਆ। ਪਰ ਪਿੰਡ ਰੌਣੀ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਸਾਰੇ ਪੰਚ ਇਸ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਅਤੇ ਇਹਨਾਂ ਨੇ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ ਕਿ ਸਾਰੇ ਪੰਚਾਂ ਨੂੰ ਇੱਕ ਵੱਡਾ ਅਧਿਕਾਰ ਦਿੱਤਾ ਕਿ ਉਹ ਆਪਣੇ ਵਾਰਡ ਦੇ ਵਿੱਚ ਪੂਰਨ ਤੌਰ ਤੇ ਉਹ ਕੰਮ ਕਰਨਗੇ ਅਤੇ ਉਹਨਾਂ ਦਾ ਸਹਿਯੋਗ ਸਰਪੰਚ ਦੇਣਗੇ। ਸਾਡੇ ਦਰਮਿਆਨ ਸਰਪੰਚ ਕੁਲਦੀਪ ਸਿੰਘ ਜੀ ਫੌਜੀ, ਬਾਕੀ ਦੀ ਜਿਹੜੀ ਸਮੂਹ ਪੰਚਾਇਤ ਆ, ਮੈਂ ਥੋੜ੍ਹਾ ਜਿਹਾ ਕਹਿੰਦਾ ਕਿ ਕੈਮਰਾ ਇਹਨਾਂ ਸਾਰੇ ਪੰਚਾਂ ਦੇ ਉੱਤੇ ਵੀ ਫੋਕਸ ਕੀਤਾ ਜਾਵੇ, ਕਿਉਂਕਿ ਸਮੂਹ ਪੰਚਾਇਤ ਇੱਥੇ ਅੱਜ ਮੌਜੂਦ ਇੱਕ ਬਹੁਤ ਹੀ ਵਧੀਆ ਲੱਗਿਆ ਅਤੇ ਇਹਨਾਂ ਨੇ ਇੱਥੇ ਇਹ ਵੀ ਵਾਅਦਾ ਕੀਤਾ ਕਿ ਆਉਣ ਵਾਲੇ ਪੰਜ ਸਾਲ ਇਸੇ ਤਰ੍ਹਾਂ ਜਿਹੜੇ ਪੂਰੇ ਪੰਚਾਇਤ ਆ ਉਹ ਇਨਵੋਲਵ ਰਹੂਗੀ ਪਿੰਡ ਦੇ ਹਰ ਇੱਕ ਕੰਮ ਦੇ ਵਿੱਚ। ਗੱਲ ਕਰਦੇ ਹਾਂ, ਨਰਪਿੰਦਰ ਸਿੰਘ ਜੀ ਮੌਜੂਦ ਨੇ ਸਾਡੇ ਨਾਲ ਪੰਚ। ਇਹ ਕਿਸ ਤਰ੍ਹਾਂ ਬਣਿਆ ਜੀ ਸਬੱਬ ਇਹ? ਕਿਉਂਕਿ ਗ੍ਰਾਮ ਸਭਾ ਦੀ ਜਿਹੜੀ ਮੀਟਿੰਗ ਹੁੰਦੀ ਹੈ, ਇੱਕ ਇਜਲਾਸ ਹੁੰਦਾ, ਇੱਕ ਪੰਚਾਇਤ ਨੂੰ ਉਹ ਸਾਲ ਦੇ ਵਿੱਚ ਦੋ ਵਾਰੀ ਕਰਨਾ ਜ਼ਰੂਰੀ ਹੁੰਦਾ, ਪਰ ਨੱਬੇ ਪਰਸੈਂਟ ਜੇ ਆਪਾਂ ਗੱਲ ਕਰੀਏ ਹਲਕੇ ਦੀਆਂ ਕੋਈ ਪੰਚਾਇਤਾਂ ਇਹ ਇਜਲਾਸ ਨਹੀਂ ਕਰਦੀਆਂ ਅਤੇ ਨਾ ਹੀ ਉਹ ਪਿੰਡ ਵਾਲੇ ਉਹਨਾਂ ਨੂੰ ਕਹਿੰਦੇ ਨੇ। ਪਰ ਤੁਸੀਂ ਇੱਕ ਵੱਡਾ ਉਪਰਾਲਾ ਕੀਤਾ, ਇਹ ਕਿਵੇਂ ਬਣੀ ਤੁਹਾਡੀ ਸੋਚ ਕਿ ਆਪਾਂ ਇਹ ਮੀਟਿੰਗ, ਇਹ ਇਜਲਾਸ ਆਪਾਂ ਪਿੰਡ ਰੌਣੀ ਵਿਖੇ ਕਰੀਏ ਸਮੂਹ ਪੰਚਾਇਤ ਦੀ ਹਾਜ਼ਰੀ ਦੇ ਵਿੱਚ?
ਸਭ ਤੋਂ ਪਹਿਲਾਂ ਪਿੰਡ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ, ਜਿੰਨੇ ਪੰਚਾਇਤ ਮੈਂਬਰ ਵੀ ਪਹੁੰਚੇ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਸੋ ਜਿਵੇਂ ਸਮਾਂ ਬਦਲਦਾ ਜਾਂਦਾ, ਨਵੀਂ ਪੀੜ੍ਹੀ ਅੱਗੇ ਆ ਰਹੀ ਹੈ, ਨੌਜਵਾਨਾਂ ਨੇ ਜੋ ਸਾਡੀ ਪੰਚਾਇਤ ਬਣੀ ਆ, ਸਰਪੰਚ ਕੁਲਦੀਪ ਸਿੰਘ ਜੀ ਮੈਂਬਰ ਪੰਚਾਇਤ ਬੈਠੇ ਨੇ, ਗੁਰਜੰਟ ਸਿੰਘ ਬੈਠੇ ਨੇ, ਹੋਰ ਮੈਂਬਰ ਪੰਚਾਇਤ ਬੀਬੀਆਂ ਜਿਹੜੀਆਂ ਪੰਚ ਬਣੀਆਂ ਨੇ ਉਹ ਚਲੋ ਹੁਣ ਚਲੀਆਂ ਗਈਆਂ, ਸੋ ਉਹ ਵੀ ਹਾਜ਼ਰ ਰਹੀਆਂ ਨੇ ਮੀਟਿੰਗ ਦੇ ਵਿੱਚ।
ਹੂੰ ਹੂੰ
ਨਵੇਂ ਨੌਜਵਾਨਾਂ ਦੀ ਇਹੀ ਸੋਚ, ਹਰ ਇੱਕ ਵਿਅਕਤੀ ਨੂੰ ਇਹ ਸੋਚ ਹੁੰਦੀ ਆ ਕਿ ਮੇਰਾ ਪਿੰਡ ਸੋਹਣਾ ਹੋਵੇ, ਸਾਫ਼ ਹੋਵੇ, ਹਰ ਇੱਕ ਨੂੰ ਕੰਮ ਕਰਨ ਦਾ ਲਗਨ ਆ। ਸਾਰੇ ਜੋ ਪੰਚ ਨੇ ਸਾਰੇ ਹੀ ਸਹਿਯੋਗ ਦੇ ਰਹੇ ਨੇ। ਇਹ ਮੀਟਿੰਗ ਦੇ ਵਿੱਚ ਜਿੰਨੇ ਵੀ ਪੰਚ ਸੀਗੇ, ਨੌ ਦੇ ਨੌ ਵਾਰਡਾਂ ਦੇ ਪੰਚ ਤੇ ਸਰਪੰਚ ਹਾਜ਼ਰ ਰਹੇ ਨੇ, ਨਾਲ ਨਗਰ ਨਿਵਾਸੀ। ਬਕਾਇਦਾ ਤੌਰ ਤੇ ਅਸੀਂ ਇਹਦੀ ਅਨਾਉਂਸਮੈਂਟ ਵੀ ਕਰਾਈ, ਪਿੰਡ ਦੇ ਵਿੱਚ ਬੋਰਡ ਵੀ ਲਾਏ ਗਏ, ਬਕਾਇਦਾ ਸੋਸ਼ਲ ਮੀਡੀਆ ਤੇ ਵੀ ਪਾਇਆ ਗਿਆ। ਅਸੀਂ ਖੁੱਲ੍ਹ ਕੇ ਇਹ ਗ੍ਰਾਮ ਸਭਾ ਸੱਦੀ ਗਈ ਆ। ਅਕਸਰ ਤੁਸੀਂ ਦੇਖਿਆ ਹੋਊ ਗ੍ਰਾਮ ਸਭਾ, ਦੋ ਗ੍ਰਾਮ ਸਭਾ ਸੱਦਣੀਆਂ ਪੰਚਾਇਤ ਨੂੰ ਜ਼ਰੂਰੀ ਨੇ।
ਜ਼ਰੂਰੀ
ਉਹਦੇ ਵਿੱਚ ਪੰਚਾਇਤ ਗ੍ਰਾਮ ਸਭਾ ਆਪਦੇ ਮੈਂਬਰਾਂ ਨੂੰ ਬੁਲਾ ਕੇ ਹੀ ਗ੍ਰਾਮ ਸਭਾ ਅਕਸਰ ਉੱਥੇ ਕੰਮ ਹੋ ਜਾਂਦਾ ਸੀਗਾ। ਤੇ ਇਹ ਪਹਿਲੀ ਵਾਰ ਜਾਣੀ ਦੀ ਮੇਰੀ ਸੁਰਤ ਦੇ ਵਿੱਚ ਵੀ ਪਹਿਲੀ ਵਾਰ ਹੋਇਆ, ਅਸੀਂ ਖੁੱਲ੍ਹ ਕੇ ਇਹ ਗ੍ਰਾਮ ਸਭਾ ਬੁਲਾਈ ਆ। ਸਾਰੇ ਪੰਚਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ, ਸਾਰਿਆਂ ਨੂੰ ਕੰਮ ਕਰਨ ਦਾ ਸ਼ੌਂਕ ਆ, ਸਾਰੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਅੱਜ ਸਾਰੇ ਪੰਚਾਂ ਨੇ ਇਹੀ ਗੱਲ ਕਹੀ ਆ ਵੀ ਆਪਾਂ ਪਿੰਡ ਦੀ ਸਾਫ਼ ਸੁਥਰਾ ਬਣਾਉਣਾ, ਜਿਹੜੀ ਨਿਕਾਸੀ ਦੇ ਕੰਮ ਨੇ ਪਿੰਡ ਦੇ, ਜੋ ਵੀ ਗਲੀਆਂ ਨਾਲੀਆਂ ਦੇ ਕੰਮ ਨੇ, ਜੋ ਵੀ ਪਿੰਡ ਦੇ ਵਿੱਚ ਡਿਵੈਲਪਮੈਂਟ ਕੰਮ ਹੋਣ ਵਾਲੇ ਨੇ, ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਹਰ ਵਕਤ ਨਾਲ ਖੜਾਂਗੇ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਅਸੀਂ ਸਰਪੰਚ ਕੁਲਦੀਪ ਸਿੰਘ ਵੱਲੋਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਦੋਂ ਵੀ ਤੁਹਾਡੇ ਵਾਰਡ ਦੇ ਵਿੱਚ ਕੋਈ ਵੀ ਕੰਮ ਹੋਊਗਾ ਤਾਂ ਅਸੀਂ ਵੀ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਚੱਲਾਂਗੇ।
ਮੈਂ ਸਾਰੇ ਦਰਸ਼ਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀਡੀਓ ਨੂੰ ਪੂਰੀ ਦੇਖੋ, ਕਿਉਂਕਿ ਵੀਡੀਓ ਥੋੜ੍ਹੀ ਜਿਹੀ ਲੰਬੀ ਵੀ ਬਣ ਸਕਦੀ ਆ। ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਤੁਸੀਂ ਇਹ ਵੀਡੀਓ ਸ਼ੇਅਰ ਕਰ ਸਕਦੇ ਹੋ, ਕਿਉਂਕਿ ਗੱਲ ਕਰੀਏ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਪਿੰਡ ਪੱਧਰ ਤੇ ਜਿਹੜੇ ਪੰਚਾਇਤ ਮਤੇ ਪਾ ਸਕਦੀ ਆ, ਇਹਨਾਂ ਨੇ ਕੁਝ ਮਤੇ ਪਏ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜਾ ਮੈਂ ਸੁਣਿਆ ਸਭ ਤੋਂ ਪਹਿਲਾਂ ਕਿ ਪਿੰਡ ਦੇ ਵਿੱਚ ਨਸ਼ੇ ਦੇ ਮੁੱਦੇ ਦੇ ਉੱਤੇ, ਨਸ਼ੇ ਦੇ ਸੰਬੰਧ ਦੇ ਵਿੱਚ ਇੱਕ ਮਤਾ ਪਿਆ, ਜਿਹੜੀ ਪਿੰਡ ਆਪਣੇ ਪੂਰਨ ਤੌਰ ਤੇ ਨਿੱਜੀ ਜਿਹੜਾ ਮਤਾ ਪਾ ਸਕਦੀ ਆ। ਦੂਸਰਾ ਇਹਨਾਂ ਨੇ ਜਿਹੜਾ ਮਤਾ ਪਾਇਆ ਪਿੰਡ ਦੇ ਵਿੱਚ ਜਿਹੜਾ ਆਪਣੇ ਨਾਲੀਆਂ ਦੇ ਵਿੱਚ ਐਕਸਟਰਾ ਜਿਵੇਂ ਆਪਾਂ ਕਹਿ ਦਈਏ ਕੋਈ ਲਿਫਾਫਾ ਜਾਂ ਕੋਈ ਹੋਰ ਕੋਈ ਕੂੜਾ ਕਰਕਟ ਗੋਹਾ ਜਿਹੜਾ ਉਹ ਆਉਂਦਾ, ਉਹਦੇ ਸੰਬੰਧ ਦੇ ਵਿੱਚ ਵੀ ਇਹਨਾਂ ਨੇ ਮਤਾ ਪਾਇਆ। ਅਤੇ ਦੂਸਰਾ ਗੱਲ ਕਰੀਏ ਆਪਾਂ ਜਿਹੜਾ ਪਾਣੀ ਦਾ ਮੁੱਦਾ ਸੀਗਾ, ਜਿਹੜਾ ਸਰਕਾਰੀ ਪਾਣੀ ਆ ਜਿਹੜਾ ਟੂਟੀਆਂ ਦੇ ਦੁਆਰਾ ਆਉਂਦਾ, ਜਿਹੜੇ ਪਿੰਡ ਦੇ ਲੋਕ ਲੋਕਾਂ ਵੱਲੋਂ ਇਹ ਮੈਂ ਕਹਿੰਦਾ ਵੀ ਜ਼ਰੂਰਤ ਤੋਂ ਬਗੈਰ ਜ਼ਰੂਰਤ ਤੋਂ ਜਿਹੜਾ ਵਰਤਿਆ ਜਾਂਦਾ, ਉਸਦੇ ਸੰਬੰਧ ਵਿੱਚ ਵੀ ਮਤਾ ਪਾਇਆ। ਅਤੇ ਹੋਰ ਵੀ ਕਈ ਅਹਿਮ ਜਿਹੜੇ ਮਤੇ ਨੇ, ਇੱਕ ਖਾਸ ਮਤਾ ਤਾਂ ਇਹ ਪਾਇਆ ਇਹਨਾਂ ਨੇ ਕਿ ਪਿੰਡ ਦੇ ਵਿੱਚ ਜਿਹੜੇ ਕੋਈ ਉਗਰਾਹੀਆਂ ਵਾਲੇ ਨਹੀਂ ਆਉਂਦੇ ਦੂਸਰੇ ਪਿੰਡਾਂ ਤੋਂ ਜਾਂ ਤੁਰੇ ਰਹਿੰਦੇ ਨੇ, ਕਿ ਨਾ ਪਿੰਡ ਦੇ ਲੋਕ ਵੀ ਉਸ, ਉਸ ਨਾਲ ਹੈਰਾਨ ਹੁੰਦੇ ਨੇ, ਉਹਦੇ ਸੰਬੰਧ ਵੀ ਵਿੱਚ ਵੀ ਇਹਨਾਂ ਨੇ ਇਹ ਮਤਾ ਪਾਇਆ। ਇਹ ਮਤਿਆਂ ਦੀ ਆਪਾਂ ਡਿਟੇਲ ਵਿੱਚ ਗੱਲ ਕਰਾਂਗੇ। ਅੱਛਾ ਨਰਪਿੰਦਰ ਸਿੰਘ, ਗੱਲ ਕਰੀਏ ਜਿਸ ਤਰ੍ਹਾਂ ਅੱਜ ਸਾਰੇ ਹੀ ਪੰਚਾਇਤ ਮੈਂਬਰ ਇੱਥੇ ਹਾਜ਼ਰ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਨੇ, ਕਿੰਨਾ ਕੁ ਇੱਕ ਸਰਪੰਚ ਨੂੰ ਕੰਮ ਕਰਨਾ ਸੌਖਾ ਹੋ ਜਾਂਦਾ ਜਦੋਂ ਸਾਰੀ ਪੰਚਾਇਤ ਨੂੰ ਨਾਲ ਲੈ ਕੇ ਇਕੱਠੇ ਚੱਲਦੇ ਨੇ?
ਹਾਂ ਹਾਂਜੀ ਹਾਂਜੀ। ਜਦੋਂ ਦੇਖੋ ਜੀ, ਜਦੋਂ ਕੋਈ ਆਪਾਂ ਕਿਸੇ ਵੀ ਚੀਜ਼ ਨੂੰ ਪਾਰਟੀ ਲੈਵਲ ਤੇ ਲੈ ਲੈਂਦੇ ਆ ਵੀ ਮੈਂ ਉਹ ਪਾਰਟੀ ਵਾਲੇ ਨੂੰ ਪੁੱਛਣਾ ਨਹੀਂ, ਸਰਪੰਚ ਬਣ ਜਾਂਦਾ ਮੈਂ ਉਹਨੂੰ ਨਹੀਂ ਪੁੱਛਣਾ, ਤੇ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਦਿੱਕਤ ਤਾਂ ਇਹ ਹੁੰਦੀ ਆ ਸਰਪੰਚ ਨੂੰ ਵੀ ਸ਼ਾਇਦ ਉਹ ਸਾਈਨ ਕਰਨ ਨਾ ਕਰਨ। ਠੀਕ ਹੈ ਜੀ, ਜਦੋਂ ਹਰ ਇੱਕ ਪੰਚ ਕਹਿੰਦਾ ਵੀ ਮੈਂ ਤੁਹਾਡੇ ਨਾਲ ਆ ਤਾਂ ਸਰਪੰਚ ਵੀ ਉਹਨਾਂ ਨਾਲ ਆ, ਉਹਨਾਂ ਨੂੰ ਆਪਦੇ ਵਾਰਡ ਦੇ ਵਿੱਚ ਵੀ ਜਿਹੜਾ ਕੰਮ ਕਾਰ ਉਹਨਾਂ ਨੇ ਕਰਨਾ ਉਹਨਾਂ ਨੂੰ ਪ੍ਰੋਪਰ ਜਿਹਾ ਸਾਥ ਮਿਲਦਾ, ਉਹਨਾਂ ਦਾ ਵੀ ਮਨ ਖੁਸ਼ ਹੁੰਦਾ ਤੇ ਅੱਗੇ ਹੋ ਕੇ ਉਹ ਕੰਮ ਕਰਦੇ ਨੇ ਆਪਦੇ ਵਾਰਡ ਦੇ।
ਬਿਲਕੁਲ ਬਿਲਕੁਲ ਦੋਸਤੋ, ਇਹ ਮੈਂ ਦੇਖਿਆ, ਚਲੋ ਜਿੰਨਾ ਕੁ ਸਾਡਾ ਐਕਸਪੀਰੀਅੰਸ ਰਿਹਾ ਜਾਂ ਜਿੰਨਾ ਕੁ ਅਸੀਂ ਪਿੰਡਾਂ ਦੇ ਵਿੱਚ ਵਿਚਰਦੇ ਹਾਂ, ਇੱਕ ਪਿੰਡ ਦਾ ਇੱਕ ਪਿੰਡ ਦੇ ਸਰਪੰਚ ਦਾ ਹੌਸਲਾ ਹੀ ਨਹੀਂ ਵੱਧਦਾ ਜਦੋਂ ਪੂਰਨ ਜਿਹੜੀ ਪੰਚਾਇਤ ਉਹਦੇ ਨਾਲ ਨਾ ਹੋਵੇ, ਕਿਉਂਕਿ ਕਿਤੇ ਨਾ ਕਿਤੇ ਧੁੱਕਵਾ ਹੁੰਦਾ, ਧੁੱਕ ਧੁੱਕਾ ਹੁੰਦਾ ਹਨਾ ਵੀ ਆਹ ਕੰਮ ਕਰਨ ਲੱਗੇ ਕੋਈ ਹੋਰ ਪੰਚ ਨਾ ਆ ਜਾਵੇ ਜਾਂ ਹੋਰ ਕੋਈ ਲੋਕ ਨਾ ਕਹਿ ਦੇਣ। ਜਦੋਂ ਸਾਰੀ ਪੰਚਾਇਤ ਸਰਪੰਚ ਦੇ ਨਾਲ ਹੁੰਦੀ ਆ, ਉਹਨੂੰ ਵੀ ਇੱਕ ਹੌਸਲਾ ਹੋ ਜਾਂਦਾ ਇੱਕ ਵੀ ਹਾਂ ਵੀ ਠੀਕ ਹੈ, ਇਹ ਕੰਮ ਪ੍ਰੋਪਰ ਤਰੀਕੇ ਨਾਲ ਹੋਊਗਾ। ਸੋ ਨਰਪਿੰਦਰ ਸਿੰਘ ਜੀ, ਅੱਜ ਇਹ ਦੱਸੋ ਕਿ ਅੱਜ ਦੀ ਜਿਹੜੀ ਪਹਿਲਾ ਇਜਲਾਸ ਹੋਇਆ, ਇਹਦੇ ਵਿੱਚ ਚਾਲੀ ਤੋਂ ਲੈ ਕੇ ਪੰਜਾਹ ਸੁਝਾਅ ਤੁਹਾਡੇ ਜਿਹੜੇ ਆਮ ਲੋਕਾਂ ਨੇ ਤੁਹਾਨੂੰ ਦਿੱਤੇ ਨੇ।
ਹਾਂਜੀ,
ਚਲੋ ਗੱਲ ਕਰੀਏ ਆਪਾਂ ਪੰਜਾਹ ਚਾਲੀ ਤੋਂ ਲੈ ਕੇ ਪੰਜਾਹ ਸੁਝਾਅ, ਉਹਦੇ ਵਿੱਚੋਂ ਜੇ ਦਸ ਕੁ ਸੁਝਾਅ ਵੀ ਇਹ ਛੇ ਮਹੀਨਿਆਂ ਦੇ ਵਿੱਚ ਪਿੰਡ ਪੱਧਰ ਤੇ ਤੁਸੀਂ ਕੰਪਲੀਟ ਕਰ ਲੈਂਦੇ ਹੋ, ਪੂਰੇ ਹੋ ਜਾਂਦੇ ਨੇ, ਇੱਕ ਵੱਡੀ ਪ੍ਰਾਪਤੀ ਆ।
ਹਾਂਜੀ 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 ਹਾਂਜੀ।
ਇਹ ਦੱਸੋ ਕਿ ਪੂਰਨ ਤੌਰ ਦੇ ਉੱਤੇ ਅੱਜ ਕਿਹੜੀਆਂ ਕਿਹੜੀਆਂ ਗੱਲਾਂ ਦੇ ਉੱਤੇ ਪਿੰਡ ਪੱਧਰ ਦੇ ਉੱਤੇ ਜਿਹੜੇ ਮਤੇ ਨੇ ਉਹ ਪੰਚਾਇਤ ਲੈਵਲ ਦੇ ਉੱਤੇ ਜਿਹੜੇ ਪਾਏ ਗਏ ਨੇ?
ਪੰਚਾਇਤ ਲੈਵਲ ਦੇ ਤੌਰ ਤੇ ਜਿਹੜੇ ਮਤੇ ਸਾਡੇ ਪਾਏ ਗਏ ਨੇ, ਇੱਕ ਤਾਂ ਸਾਡੇ ਗੁਰੂ ਰਵਿਦਾਸ ਧਰਮਸ਼ਾਲਾ ਦੇ ਅੱਗੇ ਸ਼ੈੱਡ ਆ ਲੋਹੇ ਦਾ, ਜੋ ਬਿਜਲੀ ਦੀਆਂ ਤਾਰਾਂ ਕਾਰਨ ਵੀ ਖਤਰੇ ਦਾ ਥੋੜ੍ਹਾ ਜਿਹਾ ਬਣਿਆ ਹੋਇਆ, ਉਹਦੇ ਤੇ ਲੈਂਟਰ ਪਾਉਣ ਸੰਬੰਧੀ ਰੱਖਿਆ ਗਿਆ। ਇੱਕ ਜੋ ਸਾਡੇ ਪਿੰਡਾਂ ਦੀਆਂ ਬੀਹੀਆਂ ਦੇ ਵਿੱਚ ਇੰਟਰਲੋਕ ਇੱਟਾਂ ਲੱਗੀਆਂ ਹੋਈਆਂ ਨੇ, ਨਾਲ ਨਾਲੀਆਂ ਦੇ ਪਾਣੀ ਕਾਰਨ ਉਹਨਾਂ ਦੀ ਜਿਹੜੀ ਨੌ ਇੰਚੀ ਕੰਧ ਆ ਉਹ ਖਰਾਬ ਹੋ ਗਈ, ਉਹਦੇ ਕਾਰਨ ਲੱਗ ਰਿਹਾ ਵੀ ਜਿਹੜੀ ਲੋਕ ਇੱਟ ਆ ਇਹ ਟੁੱਟ ਕੇ ਸਾਰੀ ਬੀਹੀ ਖਰਾਬ ਹੋ ਜੂਗੀ, ਉਹਦੀ ਰਿਪੇਅਰ। ਜੋ ਸੀਵਰੇਜਾਂ ਦੇ ਢੱਕਣ ਵਗੈਰਾ ਸਹੀ ਨਹੀਂ ਹੈਗੇ ਉਹਦੇ, ਤੇ ਬੱਸ ਸਟੈਂਡ ਦੇ ਵੱਡੀ ਪ੍ਰੋਬਲਮ ਆ ਜਿਹੜੀ ਬਾਥਰੂਮਾਂ ਦੀ, ਉਹਦੀ ਇੱਕ ਕੰਧ ਡਿੱਗੀ ਹੋਈ ਸੀ, ਉਹ ਕੰਧ ਕਰਨੀ ਆ ਤੇ ਉੱਥੇ ਵੀ ਪੱਕਾ ਪ੍ਰੋਪਰ ਦੇਖਾਂਗੇ, ਹੁਣ ਪੰਚਾਇਤ ਰਾਏ ਕਰੂਗੀ ਜਿਵੇਂ ਵੀ ਵੀ ਉੱਥੇ ਇੱਕ ਬੰਦਾ ਰੱਖਿਆ ਜਾਵੇ ਜਿਹੜਾ ਉਹਨੂੰ ਪ੍ਰੋਪਰ ਦੇਖਦਾ ਰਹੇ, ਸਫਾਈ ਰਹੇ ਉਹਦੀ, ਤਾਂ ਕਿ ਵਾਤਾਵਰਨ ਵਧੀਆ ਬਣਿਆ ਰਹੇ।
ਸੋ ਦੋਸਤੋ, ਜੇਕਰ ਮੈਂ ਇਹਨਾਂ ਨਾਲ ਗੱਲ ਕਰਨ ਲੱਗ ਗਿਆ ਜਿਹੜੇ ਮੁੱਦੇ ਹੋਰ ਜਿਹੜੇ ਇੱਥੇ ਮਤੇ ਪਏ ਨੇ ਤਾਂ ਥੋੜ੍ਹੀ ਜਿਹੀ ਵੀਡੀਓ ਲੰਬੀ ਹੋ ਜਾਣੀ ਹੈ, ਤਾਂ ਤੁਹਾਨੂੰ ਮੈਂ ਹੀ ਖੁਦ ਦੱਸ ਦਿੰਦਾ ਕਿ ਕਿਹੜੇ ਕਿਹੜੇ ਮਤੇ ਨੇ ਜਿਹੜੇ ਅੱਜ ਇਹਨਾਂ ਨੇ ਪੰਚਾਇਤ ਲੈਵਲ ਦੇ ਉੱਤੇ ਪਏ ਨੇ। ਜਿਹੜਾ ਮਤਾ ਪਾਇਆ ਸਾਰੇ ਪੰਚਾਇਤ ਨੇ ਰਲ ਕੇ, ਇੱਕ ਤਾਂ ਨਸ਼ੇ ਦੇ ਮੁੱਦੇ ਤੇ ਇਹਨਾਂ ਨੇ ਕੀਤਾ ਕਿ ਜਿਹੜਾ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਕਰਦਾ ਜਾਂ ਵੇਚਦਾ ਉਹਦੇ ਉੱਤੇ ਸਖਤ ਜਿਹੜੀ ਕਾਰਵਾਈ ਹੈ ਪੰਚਾਇਤ ਵੱਲੋਂ ਕੀਤੀ ਜਾਊਗੀ। ਦੂਜੀ ਆਪਾਂ ਗੱਲ ਕਰੀਏ ਪੰਚਾਇਤ ਦੇ ਸੰਬੰਧ ਦੇ ਵਿੱਚ, ਜਿਹੜਾ ਪੰਚਾਇਤ ਨੇ ਮਤਾ ਪਾਇਆ ਕਿ ਜਿਹੜੇ ਵੀ ਕੋਈ ਬਾਹਰੋਂ ਪਿੰਡਾਂ ਦੇ ਵਿੱਚੋਂ ਕੋਈ ਵੀ ਪਿੰਡ ਦੇ ਵਿੱਚ ਕੋਈ ਮੰਗਣ ਵਾਲੇ ਤੁਰੇ ਰਹਿੰਦੇ ਨੇ, ਠੀਕ ਨਹੀਂ ਗੱਲ, ਜਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਈ ਵਾਰ ਉਹ ਸਰਟੀਫਿਕੇਟ ਜਿਹਾ ਲੈ ਕੇ ਹੈ ਨਾ ਜੀ ਅਸੀਂ ਇਹ ਕਰਨਾ, ਉਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਮਤਾ ਪਾਇਆ ਕਿ ਉਹ ਪੰਚਾਇਤ ਕੋਲ ਪਹਿਲਾਂ ਆਵੇਗਾ, ਉਸ ਤੋਂ ਬਾਅਦ ਹੀ ਉਹਨੂੰ ਮਨਜ਼ੂਰੀ ਮਿਲੂਗੀ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਉਗਰਾਹੀ ਕਰਨ ਦੀ।
ਹਾਂਜੀ, ਮਨਜ਼ੂਰੀ।
ਉਸ ਤੋਂ ਬਾਅਦ ਇਹਨਾਂ ਨੇ ਇਹ ਮਤਾ ਪਾਇਆ ਪੰਚਾਇਤ, ਪਿੰਡ ਦੀ ਪੰਚਾਇਤ ਨੇ ਕਿ ਜਿਹੜਾ ਵੀ ਨਾਲੀਆਂ ਦੇ ਵਿੱਚ ਜਿਹੜੇ ਲੋਕ ਨੇ, ਕਿਉਂਕਿ ਲੋਕਾਂ ਤੋਂ ਇਹਨਾਂ ਨੇ ਗੱਲ ਕੀਤੀ ਹੈ ਕਿ ਲੋਕਾਂ ਤੋਂ ਬਗੈਰ ਪਿੰਡ ਦਾ ਵਿਕਾਸ ਨਹੀਂ ਹੋ ਸਕਦਾ, ਇਕੱਲੀ ਪੰਚਾਇਤ ਨਹੀਂ, ਲੋਕਾਂ ਨੂੰ ਵੀ ਸਾਥ ਦੇਣਾ ਪਊਗਾ। ਇਹ ਇਹਨਾਂ ਨੇ ਇਹ ਮਤਾ ਪਾਇਆ ਕਿ ਅਜਿਹੇ ਲੋਕ ਜਿਹੜੇ ਕਿ ਜਾਣਬੁੱਝ ਕੇ ਨਾਲੀਆਂ ਦੇ ਵਿੱਚ ਐਕਸਟਰਾ ਕੋਈ ਗੋਹਾ ਜਾਂ ਕੋਈ ਐਕਸਟਰਾ ਕੋਈ ਇਹੋ ਜਿਹਾ ਮਟੀਰੀਅਲ ਜਿਹੜੇ ਪਾਉਂਦੇ ਨੇ, ਉਹਨਾਂ ਨੂੰ ਬਕਾਇਦਾ ਪੰਚਾਇਤ ਜਾ ਕੇ ਉਹਨੂੰ ਸਮਝਾਊਗੀ, ਉਹਨੂੰ ਰੋਕੂਗੀ।
ਕੂੜਾ।
ਠੀਕ ਆ ਜੀ। ਇਹ ਤੀਸਰਾ ਅਗਲਾ ਇਹਨਾਂ ਨੇ ਜਿਹੜੇ ਮਤਾ ਪਾਇਆ ਪੰਚਾਇਤ ਨੇ, ਹਾਂਜੀ ਹਾਂ, ਚਾਈਨਾ ਡੋਰ ਤੇ, ਕਿ ਚਾਈਨਾ ਡੋਰ ਦੇਖਿਆ ਹੋਊਗਾ ਆਪਾਂ ਪਿੰਡਾਂ ਦੇ ਵਿੱਚ ਚੱਲੀ ਜਾਂਦਾ, ਪਰ ਸਰਪੰਚ ਦਾ ਇਹ ਹੀ ਨਹੀਂ ਉੱਠਦਾ ਕਿ ਉਹ ਕਿਸੇ ਨੂੰ ਜਾ ਕੇ ਕਿਸੇ ਬੱਚੇ ਨੂੰ ਰੋਕ ਦੇਵੇ ਜਾਂ ਕਿਸੇ ਹੋਰ ਨੂੰ ਵੀ, ਪਤਾ ਨਹੀਂ ਕੀ ਆ ਉਹਨੂੰ, ਕਿਤੇ ਵੀ ਸਾਡੀਆਂ ਵੋਟਾਂ ਨਾ ਟੁੱਟ ਜਾਣ ਜਾਂ ਕੋਈ ਲੜਾਈ ਨਾ ਹੋ ਜਾਵੇ, ਇਹ ਨਾ ਹੋ ਜਾਵੇ। ਅੱਜ ਜਿਸ ਤਰ੍ਹਾਂ ਮੈਂ ਲਿਖਿਆ ਸੀ, ਫੌਜੀ ਸਾਹਿਬ ਆਪਣੇ ਪੰਚ ਨੇ ਇਹ, ਇਹਨਾਂ ਨੇ ਬਕਾਇਦਾ ਕਿਹਾ ਕਿ ਇਸ ਉੱਤੇ ਗੌਰ ਦੇ ਨਾਲ ਪਿੰਡ ਦੇ ਵਿੱਚ ਅਨਾਉਂਸਮੈਂਟ ਇੱਕ ਗੇਰੀ ਕਰਾ ਦੇਣੀ ਆ। ਉਸ ਤੋਂ ਬਾਅਦ ਜਿਹੜਾ ਵੀ ਇਹ ਪ੍ਰੋਸੈਸ ਕੋਈ ਬੱਚਾ ਜਾਂ ਕੋਈ, ਕਿਉਂਕਿ ਜੇ ਬੱਚਾ ਕਰੂਗਾ ਤਾਂ ਜਿਹੜੇ ਪੇਰੈਂਟਸ ਦੀ ਗਲਤੀ ਮੰਨ ਸਕਦੇ ਹਾਂ ਆਪਾਂ। ਹੁਣ ਬੱਚਾ ਕੋਠੇ ਦੇ ਉੱਤੇ ਚੜ੍ਹਾ ਰਿਹਾ, ਉਹਦੇ ਕੋਲ ਕਿਹੜੀ ਚਰਖੜੀ ਆ, ਤਾਂ ਉਹਦੇ ਪੇਰੈਂਟਸ ਨੂੰ ਖੁਦ ਪਤਾ ਵੀ ਇਹ ਕਿਹੜੀ ਡੋਰ ਨਾਲ ਕਰ ਰਿਹਾ। ਤਾਂ ਇਹਨਾਂ ਨੇ ਇਸ ਸੰਬੰਧ ਵਿੱਚ ਵੀ ਜਿਹੜਾ ਮਤਾ ਚਾਈਨਾ ਡੋਰ ਨਾਲ ਸੰਬੰਧਿਤ ਉਹ ਵੀ ਪਾਇਆ ਪਿੰਡ ਪੱਧਰ ਦੇ ਉੱਤੇ ਕਿ ਉੱਥੇ ਵੀ ਸਖਤੀ ਨਾਲ ਜਿਹੜੀ ਉਹ ਕਾਰਵਾਈ ਉਹ ਕੀਤੀ ਜਾਊਗੀ। ਅੱਛਾ ਨਰਪਿੰਦਰ ਸਿੰਘ ਜੀ, ਇੱਕ ਆਮ ਇਲਾਕੇ ਦੇ ਵਿੱਚ ਜਿਹੜੇ ਚੋਰੀ ਬਾਰ ਚੋਰੀ ਦੀਆਂ ਜਾਂ ਹੋਰ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ, ਤੇ ਇਹਦੇ ਸੰਬੰਧ ਦੇ ਵਿੱਚ ਵੀ ਕੋਈ ਮਤਾ ਪਿਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਮਤਾ ਪੈ ਸਕਦਾ ਕੋਈ?
ਆਉਣ ਵਾਲੇ ਸਮੇਂ ਦੇ ਵਿੱਚ ਮਤਾ ਇੱਕ ਪਾਇਆ ਜੀ, ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ ਸਾਡੇ ਪਿੰਡ ਦੇ ਵਿੱਚ, ਕੁਛ ਕਾਰਨਾਂ ਕਰਕੇ ਉਹ ਖਰਾਬ ਹੋ ਗਏ ਸੀਗੇ, ਉਹਨਾਂ ਦੀ ਰਿਪੇਅਰ ਕਰਾਵਾਂਗੇ। ਜੋ ਨਵੇਂ ਲੱਗਣ ਵਾਲੇ ਨਵੇਂ ਲੱਗ ਕੇ ਤਾਂ ਪਿੰਡ ਦਾ ਪ੍ਰੋਪਰ ਚਾਰੇ ਪਾਸਿਓਂ ਧਿਆਨ ਰੱਖਿਆ ਜਾਊਗਾ, ਕਿਹੜਾ ਪਿੰਡ ਦੇ ਵਿੱਚ ਐਂਟਰ ਹੁੰਦਾ, ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਉਹਦਾ ਪਤਾ ਲੱਗਦਾ ਰਹੇ। ਜਿਵੇਂ ਕਿ ਅਕਸਰ ਹੁਣ ਸਿਆਲਾਂ ਦੇ ਵਿੱਚ ਧੁੰਦ ਹੁੰਦੀ ਆ, ਲੋਕਾਂ ਦੇ ਪਸ਼ੂ ਮਰਦੇ ਨੇ, ਉਹ ਰੋਡਾਂ ਦੇ ਉੱਤੇ ਪਸ਼ੂ ਸਿੱਟ ਦਿੰਦੇ ਨੇ, ਹੈਗੇ ਤਾਂ ਪਿੰਡ ਦੇ ਨੇ ਜਾਂ ਪਿੰਡ ਤੋਂ ਬਾਹਰਲੇ ਨੇ। ਉਹ ਕੈਮਰਿਆਂ ਦੇ ਵਿੱਚ ਸਾਨੂੰ ਪਤਾ ਲੱਗਦਾ ਰਹੂਗਾ ਵੀ ਪਿੰਡੋਂ ਬਾਹਰੋਂ ਆ ਰਿਹਾ ਡੰਗਰ ਜਾਂ ਪਿੰਡ ਦੇ ਵਿੱਚੋਂ ਆ ਰਿਹਾ ਜੀ। ਉਹਦੇ ਕਰਕੇ ਸੀ ਸੀ ਟੀ ਵੀ ਕੈਮਰਿਆਂ ਦਾ ਕਰ ਰਹੇ।
ਅੱਛਾ, ਇਹ ਸਾਰੇ ਮੁੱਦਿਆਂ ਦੇ ਵਿੱਚ ਇੱਕ ਮੁੱਦੇ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਨਾਲੀਆਂ ਦੇ ਵਿੱਚ ਹਨਾ ਆਪਣੇ, ਕਿਉਂਕਿ ਹੁਣ ਜਿਹੜੇ ਆਪਣੇ ਉਹ ਪਿੰਡਾਂ ਦੇ ਵਿੱਚ ਇੱਕ ਪਹਿਲਾਂ ਸੱਭਿਆਚਾਰ ਸੀ ਆਪਣਾ ਹਨਾ, ਜਿਹੜੇ ਆਪਣੇ ਹੁੰਦੇ ਸੀਗੇ ਆਪਣੇ ਉਹ ਗੋਹਾ ਕੂੜਾ ਚੱਕਣ ਵਾਲੇ ਆਉਂਦੇ ਹੁੰਦੇ ਸੀਗੇ ਆਪਣੇ ਹੋਰ ਬਰਾਦਰੀ ਜਿਹੜੇ ਲੋਕ ਸੀਗੇ, ਉਹਨਾਂ ਨੂੰ ਫਿਰ ਆਪਾਂ ਹਾੜੀ ਸੋਣੀ ਜੋ ਵੀ ਉਹਨਾਂ ਨੂੰ ਕੁਛ ਦਿੰਦੇ ਸੀਗੇ।
ਹਾਂਜੀ ਹਾਂਜੀ,
ਹੁਣ ਉਹ ਕਲਚਰ ਥੋੜ੍ਹਾ ਜਿਹਾ ਬਹੁਤ ਪਿੱਛੇ ਚਲਿਆ ਗਿਆ। ਹੁਣ ਪਤਾ ਕੀ ਆ, ਹੁਣ ਜ਼ਿਆਦਾਤਰ ਪਿੰਡਾਂ ਦੇ ਵਿੱਚ ਕੀ ਆ ਕਿ ਡੰਗਰ ਰੱਖੇ ਹੋਏ ਨੇ ਲੋਕਾਂ ਦੇ, ਉਹ ਕहीं ਨਾ ਕਿਤੇ ਨਾ ਕਿਤੇ ਜਾਣੀ ਦੀ ਗੋਹਾ ਦਾ ਸਹੀ ਪ੍ਰਬੰਧ ਨਾ ਕਰਦੇ ਹੋਏ ਕਈ ਵਾਰੀ ਪਾਣੀ ਦੇ ਨਾਲ ਉਹ ਸਾਰਾ ਨਾਲੀਆਂ 'ਚ ਆ ਜਾਂਦਾ।
ਨਾਲ ਹੀ ਜਾਉ।
ਉਹਦੇ ਸੰਬੰਧ ਦੇ ਵਿੱਚ ਕਿਵੇਂ ਤੁਸੀਂ ਸਾਰੀ ਪੰਚਾਇਤ ਇਕੱਠੇ ਹੋ ਕੇ ਜਿਹੜਾ ਵੀ ਇਸ ਤਰ੍ਹਾਂ ਦੇ ਜੋ ਘਰ ਨੇ ਜਾਂ ਲੋਕ ਨੇ ਜਿਹੜੇ ਕਰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਜਿਹੜੇ ਸਮਝਾਓਗੇ, ਇਹਦੇ ਸੰਬੰਧੀ ਵੀ ਕੋਈ ਮਤਾ ਪਿਆ ਹੈ ਨਾ ਅੱਜ?
ਹਾਂਜੀ, ਅਸੀਂ ਇਹੀ ਕਿਹਾ ਵੀ ਜਿਹੜੇ ਪਰਿਵਾਰ ਤਕਰੀਬਨ ਪਤਾ ਹੀ ਆ, ਜੇ ਮੈਨੂੰ ਨਹੀਂ ਪਤਾ, ਮੈਨੂੰ ਤਾਂ ਪਤਾ ਹੀ ਆ ਵੀ ਮੇਰੇ ਗੁਆਂਢ 'ਚ ਕੌਣ ਕਰ ਰਿਹਾ। ਅਸੀਂ ਇਹੀ ਕਿਹਾ ਪੰਚਾਇਤ ਨੇ ਵੀ ਇੱਕ ਉਹਨਾਂ ਨਾਲ ਮੀਟਿੰਗ ਕਰੀ ਜਾਊਗੀ ਵੀ ਉਹਨਾਂ ਨੂੰ ਕੀ ਦਿੱਕਤ ਆ, ਕਿਉਂ ਉਹ ਰੋੜ ਰਹੇ ਨੇ, ਤੇ ਕੀ ਉਹ ਉਹਦਾ ਹੱਲ ਕਰ ਸਕਦੇ ਨੇ। ਉਹਨਾਂ ਨੂੰ ਬੇਨਤੀ ਕਰਾਂਗੇ ਤਾਂ ਕਿ ਉਹ ਅੱਗੇ ਤੋਂ ਗੋਹਾ ਨਾ ਪਾਣੀ 'ਚ ਆ, ਨਾਲੀਆਂ 'ਚ ਆਵੇ, ਤਾਂ ਨਾਲੀਆਂ ਦੀ ਸਫਾਈ ਰਹੂਗੀ, ਫਿਰ ਸੀਵਰੇਜ ਦੀ ਪ੍ਰੋਬਲਮ ਨਹੀਂ ਆਉਂਦੀ।
ਅੱਛਾ, ਇੱਕ ਲਾਸਟ ਸਵਾਲ, ਚਲੋ ਇਹ ਵੀਡੀਓ ਆਪਾਂ ਖਤਮ ਕਰਦੇ ਹਾਂ। ਇਸ ਤਰ੍ਹਾਂ ਦਾ ਤਾਂ ਨਹੀਂ ਮਾਈਂਡ ਕੋਈ ਇਹ ਸਰਪੰਚ ਦਾ ਜ਼ਿਆਦਾਤਰ ਮੈਂ ਦੇਖਿਆ ਗਿਆ ਪਿੰਡਾਂ ਦੇ ਵਿੱਚ ਵੀ ਆਪਾਂ ਇਹ ਚੀਜ਼ ਨੂੰ ਕਰਨਾ ਹੀ ਨਹੀਂ, ਜੋ ਕੁਛ ਮਰਜ਼ੀ ਲੋਕ ਕਰੀ ਜਾਣ, ਕਤਰੇ ਜਾਣ, ਵੀ ਆਪਣਾ ਅਗਲੀ ਗੇਰ ਆਪਾਂ ਨੂੰ ਵੋਟਾਂ ਨਹੀਂ ਪੈਣੀਆਂ ਜੀ, ਅਗਲੀ ਗੇਰ ਸਾਡੇ ਲੋਕਾਂ ਨਾਲ ਸਾਥ ਨਹੀਂ ਦੇਣਾ, ਇਹ ਸਾਡੀ ਪਾਰਟੀ ਦੇ ਨੇ ਜਾਂ ਉਹ ਪਾਰਟੀ ਦੇ ਨੇ, ਇਹੋ ਜਿਹਾ ਤਾਂ ਨਹੀਂ ਕੋਈ ਮੁੱਦਾ ਆਊਗਾ?
ਨਹੀਂ ਨਹੀਂ, ਮੁੱਦਾ ਅਸੀਂ ਪਹਿਲਾਂ ਹੀ ਕਿਹਾ ਨਾ, ਅਸੀਂ ਆਹ ਮੀਟਿੰਗ ਤੁਹਾਨੂੰ ਦੱਸਿਆ ਵੀ ਅਸੀਂ ਬਕਾਇਦਾ ਅਨਾਉਂਸਮੈਂਟ ਕਰਾ ਕੇ ਬਕਾਇਦਾ ਪਿੰਡ ਦੇ ਵਿੱਚ ਪ੍ਰਚਾਰ ਕਰਕੇ ਸੱਦੀ ਆ ਤੇ ਸਭ ਨੂੰ ਇਹ ਪੁੱਛਿਆ ਗਿਆ ਵੀ ਲੋਕ ਕੀ ਚਾਹੁੰਦੇ ਨੇ, ਕਿਹੜੇ ਮੁੱਦੇ ਹੋਣੇ ਚਾਹੀਦੇ ਨੇ। ਬਾਕੀ ਪੰਚ ਹਾਜ਼ਰ ਹੋਏ ਨੇ, ਜਿਹੜੇ ਇਹਨਾਂ ਦੇ ਮੁਹੱਲਿਆਂ ਦੀ ਪ੍ਰੋਬਲਮ ਆ ਇਹਨਾਂ ਨੇ ਵੀ ਦੱਸੀ ਆ। ਅਸੀਂ ਇਹੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਚੱਲਾਂਗੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਪਿੰਡ ਦੇ ਵਿਕਾਸ ਆਪ ਆਪਦਾ ਪੰਜ ਸਾਲ ਦਾ ਕਾਰਜਕਾਲ ਆਪਾਂ ਵਧੀਆ ਦਿਖਾ ਸਕੀਏ।
ਠੀਕ ਹੈ।
ਆਉਣ ਵਾਲੇ ਸਮੇਂ ਤੇ ਜਿਹੜੇ ਗਾਹਾਂ ਨੂੰ ਪੰਚ ਬਣਨ ਤਾਂ ਉਹਨਾਂ ਨੂੰ ਵੀ ਇਹ ਮੈਸੇਜ ਜਾਵੇ ਵੀ ਇਸ ਤਰ੍ਹਾਂ ਕੰਮ ਕਰਨ ਉਹ। ਤੇ ਨਾਲ ਹੀ ਇੱਕ ਮੈਂ ਇਹ ਦੱਸ ਦਿੰਦਾ ਵੀ ਸਾਡੇ ਪਿੰਡ ਦੇ ਇਲਾਕੇ ਦੇ ਵਿੱਚ ਮੈਨੂੰ ਲੱਗਦਾ ਤਕਰੀਬਨ ਵੀ ਅਸੀਂ ਇਹ ਕੰਮ ਵੀ ਸ਼ੁਰੂ ਕਰਿਆ ਵੀ ਪੰਚਾਇਤ ਘਰ ਅਸੀਂ ਰੋਜ਼ਾਨਾ ਖੋਲ੍ਹਦੇ ਹਾਂ।
ਅੱਛਾ ਅੱਛਾ।
ਅਸੀਂ ਸਾਰੇ ਪੰਚਾਂ ਨੂੰ ਵੀ ਤੁਹਾਡੇ ਜ਼ਰੀਏ ਵੀ ਦੱਸਦੇ ਹਾਂ, ਸਾਰੇ ਪੰਚਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਸਮਾਂ ਕੱਢ ਕੇ ਜਿਹਦੇ ਕੋਲ ਜਿੰਨਾ ਕੁ ਵੀ ਸਮਾਂ ਉਹ ਪੰਚਾਇਤ ਘਰ ਚ ਲਾਵੇ, ਕਿਉਂਕਿ ਜੇ ਕਿਸੇ ਨੂੰ ਸਾਈਨਾਂ ਦੀ ਦਸਤਖਤ ਦੀ ਲੋੜ ਆ, ਉਹ ਅਕਸਰ ਹੀ ਉਰੇ ਪੰਚਾਇਤ ਘਰ ਚ ਆਉਂਦੇ ਨੇ, ਮੋਹਰ ਲਵਾ ਕੇ ਸਰਪੰਚ ਤੋਂ ਲੈ ਜਾਂਦੇ ਨੇ, ਉਹਨਾਂ ਨੂੰ ਸਰਪੰਚ ਲੱਭਣਾ ਨਹੀਂ ਪੈਂਦਾ। ਤਕਰੀਬਨ ਜੇ ਕਿਤੇ ਕੰਮ ਆ ਤਾਂ ਅਸੀਂ ਜਾਂਦੇ ਹਾਂ, ਨਹੀਂ ਸਰਪੰਚ ਸਾਹਿਬ ਪੰਚਾਇਤ ਘਰ ਦੇ ਵਿੱਚ ਰੋਜ਼ਾਨਾ ਹਾਜ਼ਰ ਰਹਿੰਦੇ ਨੇ। ਤੇ ਨਾਲ ਹੀ ਅਸੀਂ ਕਰ ਰਹੇ ਹਾਂ ਅੱਗੇ ਪੰਚਾਇਤ ਘਰ ਦੇ ਵਿੱਚ ਕੰਪਿਊਟਰ ਲਾ ਰਹੇ ਹਾਂ, ਪ੍ਰਿੰਟਰ, ਸਕੈਨਰ, ਵੀ ਜੋ ਫ੍ਰੀ ਦੀਆਂ ਔਨਲਾਈਨ ਸਕੀਮਾਂ ਨੇ, ਜਿਵੇਂ ਕਿਸੇ ਦੀ ਸ਼ਗਨ ਸਕੀਮ ਦੀ ਕਾਰਡ ਅਪਲੋਡ ਕਰਨੀ ਹੁੰਦੀ ਆ ਜਾਂ ਕੋਈ ਹੋਰ ਪੈਨਸ਼ਨ ਦਾ ਫਾਰਮ ਅਪਲੋਡ ਕਰਨਾ, ਤਾਂ ਕਿ ਉਹ ਵੀ ਖੱਜਲ ਖੁਆਰੀ ਤੋਂ ਲੋਕ ਬਚ ਸਕਣ। ਅਸੀਂ ਇੱਥੇ ਹੀ ਪੰਚਾਇਤ ਘਰ 'ਚ ਉਹਨਾਂ ਦੇ ਫਾਰਮ ਅਪਲੋਡ ਕਰਾਂਗੇ।
ਅੱਛਾ, ਗੱਲ ਕਰੀਏ, ਮੈਨੂੰ ਬਹੁਤ ਖੁਸ਼ੀ ਹੋਈ ਆ ਦੇਖ ਕੇ ਇਹ ਹੈ ਨਾ ਪਿੰਡ ਰੌਣੀ ਦੇ ਇੱਕ, ਮੈਂ ਕਹਿੰਦਾ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ ਸਾਨੂੰ ਜਾਂ ਦੇਖ ਕੇ ਮਹਿਸੂਸ ਵੀ ਕਰਨਗੇ ਕਿ ਰੌਣੀ ਪਿੰਡ ਦਾ ਇੱਕ ਬੜੀ ਬਹੁਤ ਵਧੀਆ ਉਪਰਾਲਾ, ਇਹ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ। ਨੌ ਦੇ ਨੌ ਪੰਚਾਇਤ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਨੇ, ਇੱਥੇ ਮੌਜੂਦ ਨੇ, ਬੈਠੇ ਨੇ। ਅੱਛਾ, ਜਿਹੜੀ ਵਾਰਡਬੰਦੀ ਦੀ ਗੱਲ ਕੀਤੀ ਹੈ ਕਿ ਜਿਹੜੇ ਵੀ ਪਾ ਵਾਰਡ ਦੇ ਨਾਲ ਸੰਬੰਧਿਤ ਪੰਚ ਆ ਉਹਨੂੰ ਪੂਰਨ ਅਧਿਕਾਰ ਹੋਊਗਾ ਆਪਣੇ ਵਾਰਡ ਦੇ ਵਿੱਚ ਫੈਸਲਾ ਕਰਨ ਦਾ, ਕੰਮ ਕਰਨ ਦਾ।
ਹਾਂਜੀ ਹਾਂਜੀ ਹਾਂਜੀ
ਸਰਪੰਚ ਸਾਹਿਬ ਸਾਡੇ ਕੋਲ ਬੈਠੇ ਨੇ ਕੁਲਦੀਪ ਸਿੰਘ ਜੀ, ਠੀਕ ਨਹੀਂ ਗੱਲ? ਪੰਚ ਜੋ ਵੀ ਡਿਸੀਜਨ ਲੈਂਦਾ ਆਪਣੇ ਤੌਰ ਦੇ ਉੱਤੇ, ਉਹ ਸਰਪੰਚ ਫਿਰ ਉਹਦੇ ਨਾਲ ਸਹਿਯੋਗ ਪੂਰਾ ਕਰੂਗਾ।
ਹਾਂਜੀ ਹਾਂਜੀ ਜੋ ਜੋ ਕੋਈ ਵੀ ਆਪਦੀ ਪਰਸਨਲ ਰੰਜਿਸ਼ ਛੱਡ ਕੇ ਕੋਈ ਕੰਮ ਕਰਦਾ ਆਪਦੇ ਵਾਰਡ ਦੇ ਵਿੱਚ, ਜੇ ਕੋਈ ਉਹ ਪਰਸਨਲ ਰੰਜਿਸ਼, ਚਾਹੇ ਮੈਂ ਹੀ ਹੋਵਾਂ, ਮੈਂ ਕੋਈ ਆਪਦੇ ਨਿੱਜੀ ਹਿੱਤਾਂ ਨੂੰ ਕਹਾਂ ਵੀ ਆਹ ਕੰਮ ਹੋਣਾ ਚਾਹੀਦਾ, ਮੈਂ ਕਹਿਣਾ ਵੀ ਉਹਦਾ ਪੰਚ ਬਾਈਕਾਟ ਕਰਨ, ਉਹਦਾ ਬਾਈਕਾਟ ਜ਼ਰੂਰ ਹੋਊਗਾ। ਜਿਹੜੇ ਸਾਂਝੇ ਕੰਮ ਨੇ, ਹੋਣ ਵਾਲੇ ਕੰਮ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਸਾਥ ਦੇਵਾਂਗੇ।
ਠੀਕ ਹੈ ਜੀ। ਅੱਛਾ, ਚਲੋ ਮੈਂ ਤਾਂ ਜਿਹੜੇ ਸਵਾਲ ਹੈਗੇ ਸੀ ਮੇਰੇ ਜ਼ਿਹਨ ਦੇ ਵਿੱਚ ਮੈਂ ਚਲੋ ਤੁਹਾਨੂੰ ਤੁਹਾਡੇ ਨਾਲ ਸਾਂਝੇ ਕਰ ਕਰ ਚੁੱਕਿਆ। ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਰਹਿ ਗਿਆ ਜਾਂ ਤੁਸੀਂ ਦੱਸਣਾ ਚਾਹੁੰਦੇ ਹੋ ਸਾਡੇ ਇਲਾਕੇ ਨੂੰ, ਕਿਉਂਕਿ ਵੀਡੀਓ ਇਲਾਕੇ ਨੇ ਦੇਖਣੀ ਆ, ਤੁਸੀਂ ਦੱਸ ਸਕਦੇ ਹੋ।
ਇਲਾਕੇ ਨੂੰ ਇਹੀ ਹੈ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਇੱਕ ਵਧੀਆ ਮੈਸੇਜ ਦਈਏ, ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਕੰਮ ਕਰੀਏ, ਤਾਂ ਕਿ ਪਿੰਡ ਦੇ ਵਿੱਚ ਪਾਰਟੀਬਾਜ਼ੀ ਦੇ ਨਾਲ ਆਪਣਾ ਪਿੰਡ ਜਿੰਨਾ ਪਿੱਛੇ ਜਾ ਰਿਹਾ ਤੁਸੀਂ ਵੀ ਦੇਖਿਆ, ਕਿਉਂਕਿ ਸਾਡੇ ਪਿੰਡ ਨੂੰ ਕਿਸੇ ਗੱਲ ਦੀ ਘਾਟ ਨਹੀਂ, ਸਾਡੇ ਕੋਲ ਜ਼ਮੀਨ ਵੀ ਹੈਗੀ ਆ, ਪੰਚਾਇਤ ਨੂੰ ਠੇਕਾ ਵੀ ਆਉਂਦਾ ਤੇ ਅਸੀਂ ਸਰਕਾਰ ਤੋਂ ਵੀ ਮੰਗ ਵੀ ਕਰਾਂਗੇ, ਅਸੀਂ ਕੋਸ਼ਿਸ਼ ਵੀ ਕਰਾਂਗੇ, ਐਮ ਐਲ ਏ ਸਾਹਿਬ ਨਾਲ ਮੀਟਿੰਗ ਵੀ ਕਰੀ ਆ, ਅਸੀਂ ਦੁਬਾਰਾ ਵੀ ਕਰਾਂਗੇ ਵੀ ਜਿੰਨਾ ਸਾਨੂੰ ਉੱਧਰੋਂ ਵੀ ਫੰਡ ਮਿਲ ਸਕੇ ਉਹ ਵੀ ਪਿੰਡ ਖਾਤਰ ਅਸੀਂ ਲੈ ਕੇ ਆਵਾਂਗੇ।
ਨਹੀਂ, ਉਹ ਤਾਂ ਜਦੋਂ ਪੰਚਾਇਤ ਇਕੱਠੀ ਹੁੰਦੀ ਆ, ਪੰਚਾਇਤ ਇਕੱਠੀ ਹੋ ਕੇ ਕੁਝ ਵੀ ਮੁੱਦਾ ਚੱਕਦੀ ਆ ਜਾਂ ਉਹ ਕਿਤੇ ਜਾਂਦੇ ਨੇ, ਆਟੋਮੈਟਿਕਲੀ ਐਮ ਐਲ ਏ ਦੇ ਉੱਤੇ ਪ੍ਰਭਾਵ ਉਹ ਚੀਜ਼ ਦਾ ਪੈਂਦਾ, ਉਹਨੂੰ ਕਰਨਾ ਪੈਂਦਾ।
ਪ੍ਰੈਸ਼ਰ ਪੈਂਦਾ ਪੈਂਦਾ।
ਜੇ ਹੁਣ ਆਪਾਂ ਟੁੱਟੇ ਫਿਰਦੇ ਹਾਂ ਵੀ ਹਾਂ ਦੋ ਕੁ ਚਲੇ ਗਏ, ਬਾਕੀ ਆ ਉਹ ਵੀ ਕਹਿੰਦਾ ਵੀ ਜਾਣਦੇ ਉਹ ਮਿੱਠੀ ਜਿਹੀ ਗੋਲੀ ਦੇ ਕੇ ਫਿਰ ਹੈ ਨਾ ਐਮ ਐਲ ਏ ਸਾਹਿਬ ਵੀ ਭੇਜ ਦਿੰਦੇ ਨੇ। ਹਾਂ, ਜਦੋਂ ਗਿਆਰਾਂ ਬੰਦੇ ਉੱਥੇ ਖੜੇ ਹੋਣਗੇ ਤਾਂ ਮੈਨੂੰ ਲੱਗਦਾ ਕਿ ਐਮ ਐਲ ਏ ਤਾਂ ਕੀ ਬਹੁਤ ਬੰਦੇ ਨੂੰ ਭਾਜਣਾ ਪੈ ਜਾਂਦੀ ਨੇ ਵੀ ਹਾਂ ਪਿੰਡ ਦੇ ਗਿਆਰਾਂ ਬੰਦੇ ਨੇ ਜਿਹੜੇ ਉਹ ਇਕੱਠੇ ਇੱਕ ਪਲੇਟਫਾਰਮ ਤੇ ਜਿਹੜਾ ਕੰਮ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਜਿਸ ਤਰ੍ਹਾਂ ਗੱਲ, ਹਾਂਜੀ ਕਹਿਣਾ ਚਾਹੁੰਦੇ ਹੋ?
ਅਸੀਂ ਕੋਸ਼ਿਸ਼ ਇਹੀ ਕਰਾਂਗੇ ਵੀ ਐਮ ਐਲ ਏ ਸਾਹਿਬ ਨੂੰ ਬੁਲਾ ਕੇ ਇੱਕ ਪ੍ਰੋਪਰ ਪੰਚਾਇਤ ਦੀ ਮੀਟਿੰਗ ਵੀ ਕਰਾਂਗੇ, ਤਾਂ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਜੋ ਮੰਗ ਪੱਤਰ ਨੇ ਪਿੰਡ ਦੇ ਉਹ ਦੇ ਕੇ ਵੀ ਇੱਕ ਸਾਡੇ ਜਿਹੜੇ ਰੋਡ ਆ ਨਾ, ਇਹ ਸਾਨੂੰ ਬਹੁਤ ਵੱਡੀ ਪ੍ਰੋਬਲਮ ਆ।
ਹੂੰ।
ਜਦੋਂ ਆਪਾਂ ਕੱਲਾ ਤੇ ਕੱਲਾ ਜਾ ਕੇ ਕਿਸੇ ਨੂੰ ਵੀ ਮੰਗ ਨੂੰ ਕਹਿੰਦੇ ਆ, ਉਹ ਕਹਿੰਦੇ ਨੇ ਵੀ ਮੈਂ ਹਾਂ ਕਰਵਾਉਣਾ, ਠੀਕ ਆ। ਅਸੀਂ ਉਹਨਾਂ ਨੂੰ ਬਕਾਇਦਾ ਉਰੇ ਸੱਦ ਕੇ ਮੰਗ ਪੱਤਰ ਦੇਵਾਂਗੇ, ਸਾਡੇ ਰੋਡ ਦਾ ਹੱਲ ਹੋਣਾ ਚਾਹੀਦਾ, ਕਿਉਂਕਿ ਜਰਗ ਤੋਂ ਐਂਟਰ ਹੁੰਦੇ ਆ, ਉੱਧਰ ਦੀਵੇ ਤੋਂ ਐਂਟਰ ਹੁੰਦੇ ਆ ਤੇ ਇੱਧਰ ਆਪਣੇ ਤੁਰਮਰੀ ਤੋਂ ਐਂਟਰ ਹੁੰਦੇ ਆ। ਇਹ ਰੋਡਾਂ ਸਾਡੀਆਂ ਟੁੱਟ ਚੁੱਕੀਆਂ ਨੇ, ਸਾਡੇ ਬਹੁਲੇ ਪਾਣੀ ਖੜਦਾ ਮੀਂਹ ਦਾ, ਇਹਦਾ ਰੋਡ ਜੇ ਬਣ ਜਾਵੇ ਸਾਡੇ ਪਿੰਡ ਦਾ ਵੱਡਾ ਹੱਲ ਹੋ।
ਸੋ ਦੋਸਤੋ, ਆਪਾਂ ਗੱਲਬਾਤ ਕਰ ਰਹੇ ਸੀਗੇ ਸਮੂਹ ਪੰਚਾਇਤ ਪਿੰਡ ਰੌਣੀ। ਇੱਕ ਵੱਡਾ ਉਪਰਾਲਾ ਕੀਤਾ ਇਸ ਪਿੰਡ ਨੇ, ਇਲਾਕੇ ਨੂੰ ਵੀ ਇੱਕ ਸੰਦੇਸ਼ ਦਿੱਤਾ ਅਤੇ ਮੈਨੂੰ ਲੱਗਦਾ ਹੁਣ ਕਿ ਜਿਹੜੇ ਇਲਾਕੇ ਦੇ ਹੋਰ ਵੀ ਪਿੰਡ ਨੇ ਆਪਣੇ Payal ਹਲਕੇ ਦੇ, ਉਹਨਾਂ ਨੂੰ ਵੀ ਇਹਨਾਂ ਨੂੰ ਦੇਖ ਕੇ ਉਪਰਾਲਾ ਕਰਨਾ ਪਊਗਾ। ਜਿਹੜਾ ਇਹ ਸਾਲ ਦੇ ਵਿੱਚ ਦੋ ਮੀਟਿੰਗਾਂ ਹੁੰਦੀਆਂ ਨੇ, ਦੋ ਇਜਲਾਸ ਹੁੰਦੇ ਨੇ ਸਮੂਹ ਪੰਚਾਇਤ ਦੇ, ਉਹਨਾਂ ਨੂੰ ਕਰਨੇ ਪੈਣੇ ਨੇ ਹੁਣ, ਕਿਉਂਕਿ ਕਿਉਂਕਿ ਇਹਨਾਂ ਨੇ ਸ਼ੁਰੂਆਤ ਕੀਤੀ ਆ। ਸੋ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਕਿ ਮੀਟਿੰਗ ਦੇ ਵਿੱਚ ਹਰ ਇੱਕ ਪਾਰਟੀ ਨਾਲ ਸੰਬੰਧਿਤ ਜਿਹੜੇ ਪੰਚ ਨੇ ਉਹ ਮੌਜੂਦ ਰਹੇ ਨੇ। ਹੌਸਲਾ ਅਫਜ਼ਾਈ ਦਿੱਤੀ ਆ ਉਹਨਾਂ ਨੇ ਸਰਪੰਚ ਨੂੰ ਕਿ ਉਹ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਿੰਡ ਦੇ ਵਿਕਾਸ ਲਈ ਉਹ ਸਾਰੇ ਕਾਰਜ ਕਰਨਗੇ। ਦੂਸਰੀ ਤਰਫ ਗੱਲ ਕਰੀਏ, ਸਰਪੰਚ ਨੇ, ਸਰਪੰਚ ਸਾਹਿਬ ਕੁਲਦੀਪ ਸਿੰਘ ਫੌਜੀ, ਉਹਨਾਂ ਨੇ ਵੀ ਇਹ ਵਿਸ਼ਵਾਸ ਦਿਵਾਇਆ ਕਿ ਸਾਰੇ ਪੰਚਾਂ ਨੂੰ ਪੂਰਨ ਰੂਪ ਤੇ ਪੂਰਨ ਰੂਪ ਦੇ ਵਿੱਚ ਅਧਿਕਾਰ ਦਿੱਤੇ ਜਾਣਗੇ। ਜਿਸ ਤਰ੍ਹਾਂ ਸਰਪੰਚ ਸਾਹਿਬ ਕੰਮ ਕਰਨਗੇ ਉਸੇ ਤਰ੍ਹਾਂ ਪੰਚ ਵੀ ਕਰਨਗੇ। ਇਹ ਨਹੀਂ ਹੈਗਾ ਕਿਉਂਕਿ ਪੰਚ ਦਾ ਵੀ ਖਾਸਾ ਵੱਡਾ ਅਹੁਦਾ ਹੁੰਦਾ ਜੀ, ਐਸੀ ਗੱਲ ਨਹੀਂ ਹੈਗੀ, ਠੀਕ ਨਹੀਂ ਗੱਲ ਕਹੀਏ।
ਹਾਂਜੀ, ਆਪਦੇ ਵਾਰਡ ਦਾ ਸਰਪੰਚ ਹੈ ਜੀ।
ਹਾਂ, ਆਪਣੇ ਵਾਰਡ ਦਾ ਸਰਪੰਚ ਆ ਅਤੇ ਸਾਰੇ ਪੰਚ ਇੱਥੇ ਮੌਜੂਦ ਨੇ। ਆਉਣ ਵਾਲੇ ਮੈਨੂੰ ਲੱਗਦਾ ਕਿ ਪੰਜ ਸਾਲਾਂ ਦੇ ਵਿੱਚ ਕੁਛ ਨਵਾਂ ਜਿਹੜਾ ਰੌਣੀ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਵੀ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਸਕਦੇ ਹੋ, ਤਾਂ ਜੋ ਤੁਹਾਡੇ ਪਿੰਡ ਦੀ ਜਿਹੜੀ ਪੰਚਾਇਤ ਆ ਉਹ ਵੀ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕਰਕੇ ਪਿੰਡ ਦੇ ਵਿਕਾਸ ਦੇ ਲਈ ਹੋਰ ਕਾਰਜ ਕਰ ਸਕੇ। ਧੰਨਵਾਦ ਜੀ, ਸ਼ੁਕਰੀਆ।